ਮੈਨੂੰ ਪੱਤਰਕਾਰ ਕਹਿੰਦੇ ਜੀ ਕੀ ਕਹਿਣਾ ਚਾਹੋਗੇ ਅਕਾਲੀ ਦਲਾਰੇ ਮੈਂ ਕਿਹਾ ਜਿਨ੍ਹਾਂ ਦੀ ਰੱਬ ਦੇ ਘਰ ਅਕਾਲ ਤਖਤ ਸਾਹਿਬ ਜਾ ਕੇ ਲੱਤਾਂ ਟੁੱਟ ਜਾਣ ਮੈਂ ਉਹਨਾਂ ਬਾਰੇ ਕੀ ਬੋਲ ਸਕਦਾ ਜੀ ਲੱਤਾਂ ਤਾਂ ਉੱਥੇ ਤੜਵਾਈ ਫਿਰਦੇ ਆ ਹੁਣ ਪਤਾ ਨਹੀਂ ਮੋਡਾ ਮੋਡਾ ਉਤਰਿਆ ਫਿਰਦਾ ਇਹ ਤਾਂ ਇਹ ਤਾਂ ਢੇਲੇ ਫਿਰਦੇ ਆ ਜੀ ਥਾਂ ਥਾਂ ਤੋਂ ਬਸ ਇਹਨਾਂ ਦੇ ਜੈਂਪਰ ਜੁੰਪਰ ਹੱਲ ਗਏ ਇਹਨਾਂ ਦੇ ਸਪਰਿੰਗ ਪੈਨ ਵਾਲੇ ਨਵੇਂ ਕਿਉਂਕਿ ਸੱਤਾ ਤੋਂ ਬਾਹਰ ਇੰਨਾ ਚਿਰ ਕਦੇ ਰਹੇ ਨਹੀਂ ਸੀ 5 ਸਾਲ ਬਾਅਦ ਅੱਪੀ ਬਾਰੀ ਆ ਜਾਂਦੀ ਸੀ ਹੁਣ ਨਹੀਂ ਆਉਂਦੀ ਬਾਰੀ ਅਰਵਿੰਦ ਕੇਜਰੀ ਵਾਲਾ ਆ ਗਿਆ ਉਹਨੇ ਉਹਨੇ ਇੱਕ ਨਵੀਂ ਪਾਰਟੀ ਬਣਾ ਲਈ ਉਹਨੇ ਇੱਕ ਨਵਾਂ ਆਪਸ਼ਨ ਦਿੱਤੀ ਲੋਕਾਂ ਨੂੰ ਤੇ ਨਹੀਂ ਆਉਂਦੀ ਬਾਰੀ ਤੇ ਹੁਣ ਇਹ ਹਿੱਲੇ ਫਿਰਦੇ ਆ ਉਹਨੇ ਆਪਾਂ ਨੂੰ ਗਾਲਾਂ ਕੱਢਣ ਲੱਗ ਗਏ ਸੁਖਵੀਰ ਬਾਦਲ ਜਦੋਂ ਬੋਲਦਾ ਉਹਦੇ ਆਹ ਨਾਲ ਚਾਰ ਖੜੇ ਹੁੰਦੇ ਆ ਇੱਥੇ ਪਤਾ ਨਹੀਂ ਕੌਣ ਹੁੰਦੇ ਆ ਉਹ ਤੁਸੀਂ ਤਾਂ ਜਾਣਦੇ ਨਹੀਂ ਮੈਂ ਵੀ ਨਹੀਂ ਜਾਣਦਾ ਉਹਨਾਂ ਨੇ ਕੱਖ ਨਹੀਂ ਦਿਖੜਾਉਂਦਾ ਵੀ ਇਹ ਕਹਿ ਕੀ ਰਿਹਾ ਹੈ ਉਹਨਾਂ ਨੇ ਸਿਰਫ ਇਹ ਦਿਖੜਾਉਂਦਾ ਸਾਹ ਕਿੱਥੇ ਜੇ ਲਾਊਗਾ ਚੁਕਾਰਾ ਛੱਡਾਂਗੇ ਬੋਲੇ ਸੋ ਯਾਰ ਕਈ ਵਾਰੀ ਕਈ ਵਾਰੀ ਗੱਲ ਵੀ ਬੋਲੇ ਸੋਹਣਿਆ ਵਾਲੀ ਨਹੀਂ ਹੁੰਦੀ ਫਿਰ ਵੀ ਛੱਡ ਦੇ ਜੁਕਾਰਾ ਤੁਸੀਂ ਦੇਖੋ ਵੀ ਮਾੜਾ ਕੀ ਕਰਤਾ 3 ਸਾਲ ਹੋ ਗਏ ਗਵਰਨਮੈਂਟ ਬਣੀ ਨੂੰ ਕੋਈ ਇੱਕ ਪੈਸੇ ਦਾ ਇਲਜ਼ਾਮ ਜੱਗ ਕਾ ਪੜਾ ਕੋਟਾ ਅੜਾ ਕੋਈ ਦੱਸੋ ਨਹੀਂ ਕਾਰਨ ਫੋਗਾਂਤਮਾਨ ਨਹੀਂ ਜੀ ਮੁੱਖ ਮੰਤਰੀ ਰਹਿਣਾ ਚਾਹੀਦਾ ਕਾਰਨ ਕੀ ਸਿਰਫ ਇਸ ਗੱਲ ਤੋਂ ਜਲਦੇ ਐ ਕਿ ਆਮ ਲੋਕਾਂ ਦੇ ਧੀਆਂ ਪੁੱਤੇ ਨਾ ਕੁਰਸੀਆਂ ਤੇ ਕਿਉਂ ਬਹਿ ਗਏ ਇੱਥੇ ਸਾਡੇ ਧੀਆਂ ਪੁੱਤ ਬੈੰਦੇ ਹੁੰਦੇ ਆ ਬਸ ਅਰਵਿੰਦ ਕੇਜਰੀਵਾਲ ਨੇ ਆਮ ਲੋਕਾਂ ਦੇ ਧੀਆਂ ਪੁੱਤਾਂ ਨੂੰ ਮੌਕਾ ਦਿੱਤਾ ਅਰਵਿੰਦ ਕੇਜਰੀਵਾਲ ਸਾਹਿਬ ਨੇ ਪਾਰਟੀ ਬਣਾ ਕੇ ਆਮ ਲੋਕਾਂ ਦੇ ਧੀਆਂ ਪੋਤਾਂ ਨੂੰ ਮੌਕਾ ਦਿੱਤਾ ਕਿ ਚੇਅਰਮੈਨ ਬਣੋ ਮંત્રી ਬਣੋ ਐਮਐਲਏ ਬਣੋ ਮੁੱਖ ਮੰਤਰੀ ਬਣੋ ਮੇਰੇ ਵਰਗਾ ਮਿੰਦਰ ਮਾਸਟਰ ਦਾ ਮੁੰਡਾ ਸੋਚਦਾ ਸੀਗਾ ਵੀ ਮੁੱਖ ਮੰਤਰੀ ਕਦੇ ਵੀ ਉਹ ਤਾਂ ਇੱਕ ਪਾਰਟੀ ਬਣੀ ਜਿਸ ਦਿਨ ਪਾਰਟੀ ਰਜਿਸਟਰ ਕਰਾਉਣ ਗਏ ਸੀ ਮੈਂ ਕਹਿੰਦਾ આજ ਨਹੀਂ ਸੀ ਨਾਲ ਮੇਰੇ ਨਾਲ ਕੋਈ ਵੀ ਨਹੀਂ ਸੀ ਆਪਣੇ ਚੋਂ ਜਿਸ ਦਿਨ ਝਾੜੂ ਦਾ ਚੋਣਸ਼ੈਨ ਰਜਿਸਟਰ ਕਰਾਇਆ ਮੈਂ ਨਾਲ ਨਹੀਂ ਸੀ ਇਹ ਆਪ ਹੀ ਗਏ ਕਾਗਜ਼ ਕੂਜ ਬਹੁਤ ਪਰਨੇ ਪੈਂਦੇ ਆ ਐਡੇ-ਐਡੇ ਥੱਪੇ ਕਾਗਜ਼ਾਂ ਦੇ ਥੱਪੇ ਪਰ ਸਾਨੂੰ ਝਾੜੂ ਵੀ ਦੇਤਾ ਤੇ ਪਾਟ ਦਾ ਨਾਮ ਵੀ ਦੇਤਾ ਤੇ ਨਾਲ ਕਹਦੇ ਮੁੱਖ ਮੰਤਰੀ ਬਣ ਇਤੋਂ ਵੱਡਾ ਹੋਰ ਕੀ ਹੋ ਸਕਦਾ ਜੀ ਮਰ ਇਤੋਂ ਵੱਡਾ ਕੋਈ ਤੋਹਫਾ ਹੋ ਸਕਦਾ ਜਿੰਦਾਬਾਦ ਜਿੰਦਾਬਾਦ ਤੇ ਫਿਰ ਜੇ ਜੇ ਇੱਕ ਬੰਦੇ ਨੇ ਕੋਈ ਸੋਚ-ਸੋਚ ਕੇ ਦੇਤਾ ਫੇਰਾ بڑا ਫਰਜ ਬਣਦਾ ਹੈ ਕਿ ਉਹਦੀ ਸੋਚ ਤੇ ਪਹਿਰਾ ਦੀਏ ਜੇ ਆਪਾਂ ਮਾੜਾ ਕੰਮ ਕਰਤਾ ਤਾਂ ਉਹਨੂੰ ਇਹ ਲੱਗੂਗਾ ਯਾਰ ਮੌਕਾ ਤਾਂ ਮੈਂ ਇਹਨਾਂ ਨੂੰ ਦਿੱਤਾ ਸੀ ਪਰ ਯਾਰ ਚੰਗੇ ਨਹੀਂ ਨਿਕਲੇ ਹਨਾ ਕਈ ਬੰਦੇ ਉਹਨ ਕੀ ਬੰਦਿਆਂ ਦੇ ਘਰੇ ਵਿੱਚ ਬੜਿਆਂ ਸਾਡੇ 'ਚ ਵੀ ਕਈ ਚੰਗੇ ਨਹੀਂ ਹੈਗੇ ਕਿਹੜਾ ਹੁਣ ਮਸ਼ੀਨਾਂ ਲੱਗੀਆਂ ਵੀ ਕਿਹਾ ਜਾ ਬੰਦਾ ਹੈ ਨਾ ਜਿਹੜੇ ਮਾੜੇ ਨੇ ਲੋਕ ਆਪੀ ਉਹਨਾਂ ਨੂੰ ਦੂਰ ਕਰ ਦਿੰਦੇ ਪਰੇ ਕਰ ਦਿੰਦੇ ਹੁਣ ਆਪਾਂ 3 ਸਾਲ ਦੇ ਵਿੱਚ ਅੱਜ ਇਹ ਬੰਦਾ ਹਿੱਕ ਚੌੜੀ ਕਰਕੇ ਕਹਿ ਸਕਦਾ ਕਿ 3 ਸਾਲ ਹੋ ਗਏ ਮੇਰੀ ਸਰਕਾਰ ਮੇਰੀ ਸਰਕਾਰ ਕਹਿ ਸਕਦਾ ਕਿਉਂਕਿ ਪ੍ਰਧਾਨ ਉਹ ਕਹਿ ਸਕਦਾ ਉਹ ਪੁੱਛ ਵੀ ਸਕਦਾ ਕਿ ਮੇਰੀ ਸਰਕਾਰ ਨੇ ਕੋਈ ਮਾੜਾ ਕੰਮ ਤਾਂ ਨਹੀਂ ਕੀਤਾ 3 ਸਾਲ ਚ ਜੇ ਕੋਈ ਮਾੜਾ ਕੰਮ ਕੀਤਾ ਨਹੀਂ ਮਾਈਕ ਕੌਣ ਦਿੰਦਾ ਜੀ ਕੌਣ ਮਾਈਕ ਦਿੰਦਾ ਜੇ ਕਿਤੇ ਕਿਸੇ ਗੱਲੋਂ ਕਾਣੇ ਹੁੰਦੇ ਮਾਈਕ ਕਿਉਂ ਬਣਾਉਂਦੇ ਤੁਹਾਨੂੰ ਕੋਇਕ ਲੀਡਰ ਹੈ ਦੇਸ਼ ਦੇ ਵਿੱਚ ਜੀਨੇ 2020 ਦੇ ਵਿੱਚ ਵੋਟਾਂ ਤੋਂ 2 ਮਹੀਨੇ ਪਹਿਲਾਂ ਆ ਕੇ ਕਹਤਾ ਸੀ ਜੇ ਮੇਰੇ ਕੰਮ ਚੰਗੇ ਲੱਗੇ ਮੈਨੂੰ ਵੋਟ ਪਾ ਦਿਓ ਨਹੀਂ ਮੈਨੂੰ ਵੋਟ ਨਾ ਪਾਓ ਆਏ ਕੋਣ ਕਹਿੰਦੇ ਜੀ ਜਿਗਰਾ ਚਾਹੀਦਾ ਜਿਗਰਾ ਇਹ ਗੱਲ ਕਹਿਣ ਵਾਸਤੇ ਠੀਕ ਹੈ ਨਾ ਆ ਧੋਖਾ ਧੜੀਆਂ ਕਰਕੇ ਬੀਜੇਪੀ ਜਿੱਤ ਜਾਂਦੀ ਹੈ ਕਦੇ ਵੋਟਾਂ ਕੱਟਤੀਆਂ ਕਦੇ ਵੋਟਾਂ ਵਧਾ ਲੀਆਂ ਨਕਲੀ ਪਵਾ ਲੀਆਂ ਜਾਲੀ ਠਾਲੀਆਂ ਜਿੱਤ ਜਾਣਗੇ ਕਿੰਨਾ ਚਿਰ ਜੀਤੀ ਜਾਣਗੇ ਇਨਸਾਫ ਦਾ ਦਿਨ ਨਹੀਂ ਚੜਨਾ ਜੋ ਲੋਕਾਂ ਦੇ ਦਿਲ ਚੋਂ ਡਰ ਨਹੀਂ ਜਾਂਦਾ ਮੈਂ ਉਹਨਾਂ ਨੂੰ ਕਹਿਣਾ ਚਾਹੁੰਨਾ ਕਿ ਰਾਤ ਲੰਮੀ ਹੋਣ ਦਾ ਮਤਲਬ ਸੂਰਜ ਮਰ ਨਹੀਂ ਜਾਂਦਾ ਸੂਰਜ ਚੜੂਗਾ ਤੁਸੀਂ ਆ ਸੂਰਜ ਚੜਦਾ ਦੇਖੋ ਦੇਸ਼ ਦੇ ਵਿੱਚ ਦੇਸ਼ ਦੇ ਵਿੱਚ ਚੜੂਗਾ ਸੂਰਜ ਦੇਸ਼ 'ਚ ਕਿਉਂਕਿ ਕਿੰਨਾ ਚਿਰ ਝੱਲੀ ਜਾਵਾਂਗੇ ਜੁਮਲੇ ਕਿੰਨਾ ਚਿਰ ਜਿਹਨਾਂ ਦੇ ਸਹੀ ਜਾਵਾਂਗੇ ਇਹਨਾਂ ਦੇ ਝੂਠੇ ਲਾਰੇ ਕਿੰਨਾ ਚਰਾਈ ਇਧਰੋਂ 15 ਤੋੜ ਲਓ ਇਧਰੋਂ 20 ਤੋੜ ਲਓ ਸਰਕਾਰ ਬਣਾ ਲਓ ਚਲੋ ਜੀ ਪਬਲਿਕ ਨੂੰ ਕੀ ਪਬਲਿਕ ਨੂੰ ਤੁਸੀਂ ਕੀ ਸਮਝਿਆ ਵੀ ਡੈਮੋਕ੍ਰੇਸੀ ਕਿੱਥੇ ਆ ਮਾਵਾ ਪੈਣਾ ਬੈਠੀਆਂ ਪੈਣੋ ਅੱਜ ਮੈਨੂੰ ਬਹੁਤ ਖੁਸ਼ੀ ਹੈ ਕਿ ਤੁਸੀਂ ਬਹੁਤ ਭਾਰੀ ਗਣਿਤ ਚਾਹੀਓ ਆਇਆ ਕਰੋ ਰੈਲੀਆਂ ਚ ਆਇਆ ਕਰੋ ਰਾਜਨੀਤਿਕ ਉਹਨਾਂ ਦੇ ਵੀ ਉਹਨਾਂ ਦੇ ਪ੍ਰੋਗਰਾਮਾਂ ਚ ਵੀ ਜਾਇਓ ਸੁਣ ਲਿਓ ਉਹਨਾਂ ਨੂੰ ਵੀ ਜੇ ਤੁਹਾਡੇ ਬਿਨਾ ਘਰ ਨਹੀਂ ਚੱਲ ਸਕਦੇ ਤਾਂ ਤੁਹਾਡੇ ਬਿਨਾ ਦੇਸ਼ ਵੀ ਨਹੀਂ ਚੱਲ ਸਕਦਾ ਤੁਸੀਂ ਵਿੱਚ ਹਿੱਸਾ ਲਓ ਮੂਰੋਂ ਕੌਣ ਆਸ਼ੂ ਲਾ ਕਰ ਲੋ ਗੱਲ ਕੀ ਕਮਾਈ ਕੁਝ ਬੋਲਾਂ ਜਾਂ ਨਾ ਬੋਲਾਂ ਦੱਸੋ ਕੀ ਬੋਲੀ ਹੈ ਹੁਣ ਜੋ ਲੁੱਟ ਮਚਾਈ ਇੱਥੇ ਹਨਾ ਤੇ ਜੇਲ੍ਹ ਚ ਵੀ ਜਾਇਆ ਆ ਉਹ ਜਮਾਨਤ ਕਿਸੇ ਹੋਰ ਕੇਸ ਚ ਹੋਈ ਹੈ ਕਹਿੰਦਾ ਲਓ ਜੀ ਕਹਿੰਦਾ ਮੇ ਤੇ ਉਹ ਤਾਂ ਚੱਲੀ ਜਾਂਦਾ ਭਾਈ ਜਿਹੜਾ ਮੇਰੇ ਵਾਲਾ ਹੈ ਉਹ ਤਾਂ ਕਿਸੇ ਹੋਰ ਕੇਸ ਚ ਹੋਈ ਹੈ ਸੋ ਜਿੰਨ ਜਿਹੜੇ ਉਹੀ ਜਮਾਨਤਾਂ ਤੇ ਨੇ ਉਹਨਾਂ ਦਾ ਕੀ ਕਰਾਂਗੇ ਜਿਹੜੇ ਪਹਿਲੀ ਲੁੱਟ ਲੁੱਟ ਕੇ ਖਾ ਗਏ ਔਰ ਲੈਂਗੁਏਜ ਦੇਖੀਏ ਤੁਸੀਂ ਭਾਸ਼ਾ ਦੇਖੀਏ ਉਸ ਬੰਦੇ ਦੀ ਪ੍ਰਿੰਸੀਪਲ ਨੂੰ ਕਿਵੇਂ ਬੋਲਦਾ ਸੀਗਾ ਚਲੋ ਪ੍ਰਿੰਸੀਪਲ 15 ਮਿੰਟ ਲੇਟ ਹੋ ਗਈ 10 ਮਿੰਟ ਲੇਟ ਹੋ ਗਈ ਕਿਤੇ ਜਾਮ ਲੱਗ ਗਿਆ ਹੋਣਾ ਆ ਲੁਧਿਆਣਾ ਸ਼ਹਿਰ ਚ ਜਾਮ ਲੱਗਿਆ ਹੋਣਾ ਕਿ ਸਕੂਲ ਚ ਬੈਠਾ ਸੀ ਪ੍ਰਿੰਸੀਪਲ ਨੇ ਆ ਕੇ ਸੱਸੀ ਕਰ ਲਈ ਲੇਡੀ ਐ ਔਰਤਾਂ ਦਾ ਸਨਮਾਨ ਤੈਨੂੰ ਮੈਂ ਸਸਪੈਂਡ ਕਰ ਦੂੰਗਾ ਤੂੰ ਹੁਣ ਕਿਉਂ ਆਈ ਐ ਇਹ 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 ਕੋਈ ਭਾਸ਼ਾ ਐ ਇਹ ਮੰਤਰੀ ਦੀ ਭਾਸ਼ਾ ਹੈ ਬਲਕਿ ਉਹਨੂੰ ਕਹਿਣਾ ਚਾਹੀਦਾ ਸੀ ਪੁੱਛਣਾ ਚਾਹੀਦਾ ਸੀ ਕਿ ਜੀ ਕਿੱਥੇ ਜਾਮ ਲੱਗਿਆ ਮੈਂ ਉਹ ਜਾਮ ਠੀਕ ਕਰਾਉਂਗਾ ਬਜਾਏ ਪ੍ਰਿੰਸੀਪਲ ਨੂੰ ਝਿੜਕਣ ਦੇ ਉਹ ਪ੍ਰਿੰਸੀਪਲ ਇੱਕ ਜਿਹੜੇ ਕੌਮ ਦੇ ਨਰਮਤਾ ਕਹਿੰਦੇ ਆ ਪਰ ਟੀਚਰਾਂ ਨੂੰ ਅਸੀਂ ਫਿਨਲੈਂਡ ਭੇਜਦੇ ਆਂ ਜੀ ਅਸੀਂ ਸਿੰਗਾਪੁਰ ਭੇਜਦੇ ਆਂ ਜੀ ਉਹਨੂੰ ਟ੍ਰੇਨਿੰਗ ਦੇਣ ਵਾਸਤੇ ਇਹ ਝੜਕਦੇ ਆ ਜੀ ਫੇਰ ਫਰਕ ਕਿੱਥੇ ਦੇਖ ਲਓ ਫਿਰ ਝਾਰੂ ਦਾ ਚੌਣਚਾਨ ਹੈ ਤੇ ਉਹਦਾ ਕੰਮ ਹੀ ਸਫਾਈ ਕਰਨਾ ਕੋ ਲੱਗ ਗੱਲ ਹੈ ਕਿ ਸਵੇਰੇ ਬੇੜੇ ਦੀ ਸਫਾਈ ਕਰਦਾ ਤੁਸੀਂ ਬਹੁਤਾ ਨਾ ਸੋ ਸ਼ਾਮ ਨੂੰ ਵੀ ਸਫਾਈ ਹੀ ਕਰਦਾ ਕਈ ਵਾਰੀ ਸ਼ਾਮ ਨੂੰ ਵੀ ਚੱਕਣਾ ਪੈ ਜਾਂਦਾ ਪਰ ਕਰਦਾ ਸਫਾਈ ਹੋਈ ਹੈ ਇਸ ਝਾੜੂ ਨਾਲ ਪਹਿਲਾਂ ਆਪਾਂ ਸਿਰਫ ਦੁਕਾਨ ਜਾਂ ਮਕਾਨ ਸਾਫ਼ ਕਰਦੇ ਸੀ ਅਰਵਿੰਦ ਕੇਜਰੀਵਾਲ ਦੀ ਅਗਵਾਈ ਚ ਇਸ ਝਾੜੂ ਨਾਲ ਹੁਣ ਪੂਰਾ ਹਿੰਦੁਸਤਾਨ ਸਾਫ਼ ਕੀਤਾ ਜਾਊਗਾ ਜੀ ਦੋਨੋਂ ਹੱਥ ਉੱਪਰ ਚਾਕੇ ਦੋ ਨਾਅਰੇ ਲਾ ਦਿਓ ਤਾਂ ਕਿ ਸਾਨੂੰ ਇਹ ਜਵਾਰ ਨਗਰ ਆਣਿਆਂ ਵੱਲੋਂ ਤੱਕਾ ਟੁਕੜਾ ਟੁਕੜੇ ਵਿਸ਼ਵਾਸ ਹੋ ਜਾਏ ਇਨਕਲਾਬ